ਸਾਡੇ ਵਰਗੇ ਤੱਤਾਂ ਦੇ ਜੀਵਾਂ ਤੋਂ ਉੱਪਰ ਹੈ। ਉਹਨੂੰ ਪਰਮ ਤੱਤ ਕਿਹਾ ਹੈ, ਪਰਮ ਜੋਤ ਕਿਹਾ ਹੈ। ਅਸੀਂ ਸਰੀਰ ਹਾਂ, ਗੁਰੂ ਸ਼ਬਦ ਹੈ। ਤੇ ਸ਼ਬਦ ਨੂੰ ਨਾ ਗਰਮੀ ਲੱਗਦੀ, ਨਾ ਠੰਡ ਲੱਗਦੀ, ਨਾ ਸਰਦੀ ਲੱਗਦੀ, ਨਾ ਭੁੱਖ, ਨਾ ਪਿਆਸ। ਸ਼ਬਦ ਜਿਹੜਾ ਹੈ, ਉਹਦਾ ਸਭ ਤੋਂ ਵੱਡਾ ਸਤਿਕਾਰ ਹੈ ਜਦੋਂ ਤੁਸੀਂ ਕਮਾਉਂਦੇ ਉਹਨੂੰ। ਇਹ ਸਭ ਤੋਂ ਵੱਡਾ ਸਤਿਕਾਰ ਹੈ। ਤੇ ਜੇ ਤੁਸੀਂ ਸ਼ਬਦ ਨੂੰ ਨਹੀਂ ਕਮਾ ਰਹੇ, ਤੁਸੀਂ ਏਸੀ ਲਾ ਦਿਓ ਮਹਾਰਾਜ ਨੂੰ, ਪੱਖੇ ਲਾ ਦਿਓ, ਸਰਦੀਆਂ ਨੂੰ ਰਜਾਈ ਦੇ ਦਿਓ, ਕੰਬਲ ਦੇ ਦਿਓ, ਵਧੀਆ ਉਹਨਾਂ ਦਾ ਸੁਖ ਆਸਣ ਬਣਾ ਦਿਓ, ਪਲੰਘਾ ਸਾਹਿਬ, ਸੋਹਣੇ ਸੋਹਣੇ ਵਸਤਰ ਲਾ ਦਿਓ, ਫੁੱਲ ਬੂਟੇ ਲਾ ਦਿਓ, ਪਰ ਜੇ ਸ਼ਬਦ ਨਹੀਂ ਨਾ ਕਮਾ ਰਹੇ, ਇਹ ਸਾਰੇ ਕਰਮ ਕਾਂਡ ਨੇ। ਗੁਰੂ ਜੀ ਨੇ ਕਹਿ ਦਿੱਤਾ, ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਗਾਤੀ ਲੂਟੇ। ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਇਸ ਕਰਕੇ ਸਾਧ ਸੰਗਤ ਜੀ, ਸਤਿਗੁਰੂ ਕਦੀ ਵੀ ਸੌਂਦੇ ਨਹੀਂ, ਉਹ ਜਾਗਦਾ ਹੈ ਹਮੇਸ਼ਾ। ਅੱਛਾ, ਹੁਣ ਕਹਿੰਦੇ ਸਤਿਗੁਰੂ ਸਾਰਿਆਂ ਨੂੰ ਸਾਹ ਦੇ ਕੇ ਜਿੰਦਾ ਰੱਖ ਰਿਹਾ ਏ। ਆਪੇ ਕਰਤਾ ਕਰ ਕਰ ਵੇਖੇ, ਦਿੰਦਾ ਸਾਸ ਗਿਰਾਹ ਏ। ਅਸੀਂ ਤੇ ਸਤਿਗੁਰੂ ਨੂੰ 10-12 ਘੰਟੇ ਆਪਣੇ ਵੱਲੋਂ ਸਮਝ ਲੈਂਦੇ ਵੀ ਗੁਰੂ ਸਾਹਿਬ ਸੌਂ ਗਏ ਨੇ, ਆਰਾਮ ਕਰ ਰਹੇ, ਵਿਸ਼ਰਾਮ ਕਰ ਰਹੇ ਨੇ। ਜੇ ਪਰਮੇਸ਼ਰ ਇੱਕ ਛਿਨ ਵੀ ਕਹਿੰਦੇ ਵਿਸਰਾਮ ਤੇ ਪੈ ਜੇ ਨਾ, ਗੁਰੂ ਇੱਕ ਛਿਨ ਵੀ ਆਰਾਮ ਤੇ ਚਲਾ ਜਾਏ, ਸੌਂ ਜਾਏ, ਸਾਰੀ ਦੁਨੀਆ ਤਹਿਸ ਨਹਿਸ ਹੋ ਜੇ, ਕਿਉਂਕਿ ਸਾਹ ਦੇ ਕੇ ਪਾਲ ਲਿਆ। ਫਿਰ ਤਾਂ ਉਹ ਸਾਹ ਦੇਣਾ ਭੁੱਲ ਜਾਏਗਾ, ਕਿਉਂਕਿ ਰੱਬ ਨੂੰ ਨੀਂਦ ਆ ਗਈ। ਪਿਰ ਜਿਹੜਾ ਹੈ ਨਾ, ਪਤੀ ਪਰਮੇਸ਼ਰ, ਸਦਾ ਜਾਗਦਾ ਹੈ, ਸਾਡੀ ਸੁਰਤੀ ਸੌਂ ਜਾਂਦੀ ਹੈ। ਕਹਿੰਦੇ, ਧੰਨ ਸੂਤੀ ਪਿਰ ਸਦ ਜਾਗੰਤਾ। ਪਰਮੇਸ਼ਰ ਜਾਗਦਾ ਹੈ। ਸਤਿਗੁਰ ਜਾਗਤਾ ਹੈ ਦੇਉ, ਭੂਲੀ ਮਾਲਣੀ ਹੇਉ। ਹੁਣ ਕਹਿੰਦੇ ਪੱਥਰ ਦੇ ਵਿੱਚ ਇੱਕ ਮੂਰਤ ਤਰਾਸ਼ੀ ਜਾਂਦੀ ਹੈ ਤੇ ਉਹਨੂੰ ਭਗਵਾਨ ਦਾ ਦਰਜਾ ਦੇ ਦਿੰਦੇ, ਇਹਦੇ ਵਿੱਚ ਭਗਵਾਨ ਹੈ। ਕਬੀਰ ਜੀ ਨੇ ਬੜੀ ਖੁੱਲ੍ਹ ਕੇ ਗੱਲ ਕੀਤੀ ਵੀ ਜੇ ਭਗਵਾਨ ਆ, ਜਦੋਂ ਪੱਥਰ ਦੀਆਂ ਅੱਖਾਂ ਬਣਾਈਆਂ ਜਾਂਦੀਆਂ, ਕੰਨ ਬਣਾਏ ਜਾਂਦੇ, ਨੱਕ ਬਣਾਇਆ ਜਾਂਦਾ, ਉਹਦੇ ਲਿਪਸ ਬਣਾਏ ਜਾਂਦੇ, ਤੇ ਛਾਤੀ ਤੇ ਪੈਰ ਰੱਖਣ ਤੋਂ ਬਿਨਾਂ ਬਣਦੇ ਹੀ ਨਹੀਂ। ਜਿੰਨਾ ਚਿਰ ਉਹ ਛਾਤੀ ਤੇ ਗੋਡਾ ਨਹੀਂ ਰੱਖੇਗਾ, ਨਹੀਂ ਬਣਨਗੇ। ਇਹ ਜਿਹੜੇ ਮੂਰਤੀਆਂ ਬਣਾਉਂਦੇ ਨਾ, ਤੁਸੀਂ ਬਕਾਇਦਾ ਉਹਨਾਂ ਤੋਂ ਪੁੱਛ ਲਿਓ।